ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇੰਟਰਾਡੇ ਬਾਰੇ। ਜਿਹੜੇ ਨਵੇਂ ਵੀਰ ਇੰਟਰਾਡੇ ਸਟਾਰਟ ਕਰਨਾ ਚਾਹੁੰਦੇ ਨੇ ਸ਼ੁਰੂ ਤੋਂ, ਤੇ ਨਾਲ ਦੀ ਨਾਲ ਜਿਨ੍ਹਾਂ ਲੋਕਾਂ ਨੂੰ ਮਤਲਬ ਕਿ ਇੰਟਰਾਡੇ ਦਾ ਪਤਾ ਨਹੀਂਗਾ ਉਹਨਾਂ ਬਾਰੇ, ਮਤਲਬ ਕਿ ਇੱਕ ਆਪਾਂ ਪੂਰੀ ਸੀਰੀਜ਼ ਬਣਾਉਣ ਲੱਗੇ ਹਾਂ। ਇਹਦੇ ਵਿੱਚ ਬਹੁਤ ਸਾਰੇ ਵੀਰ ਮਤਲਬ ਕਿ ਮੈਸੇਜ ਕਰਦੇ ਨੇ ਕਿ ਪੂਰੀ ਸੀਰੀਜ਼ ਬਣਾ ਕੇ ਸ਼ੁਰੂ ਤੋਂ ਬਿਲਕੁਲ ਜ਼ੀਰੋ ਪੁਆਇੰਟ ਤੋਂ ਦੱਸੋ ਕਿ ਇੰਟਰਾਡੇ ਨੂੰ ਅਸੀਂ ਕਿਸ ਤਰ੍ਹਾਂ ਕਰ ਸਕਦੇ ਹਾਂ, ਠੀਕ ਹੈ। ਅੱਜ ਆਪਾਂ ਸਟਾਰਟਿੰਗ ਕਰਾਂਗੇ ਇਹਦੇ ਵਿੱਚ, ਪਹਿਲਾ ਜਿਹੜਾ ਪਾਰਟ ਹੋਊਗਾ ਇਹਦਾ। ਨਾਲ ਦੀ ਨਾਲ ਆਪਾਂ ਸਵਿੰਗ ਟ੍ਰੇਡ ਵਾਲੇ ਪਾਰਟ ਵੀ ਕੰਟੀਨਿਊ ਕਰਦੇ ਰਵਾਂਗੇ ਅੱਗੇ, ਪਰ ਅੱਜ ਪਹਿਲਾਂ ਗੱਲ ਕਰਾਂਗੇ ਇੰਟਰਾਡੇ ਦੀ, ਠੀਕ ਆ। ਦੇਖੋ, ਜਦੋਂ ਵੀ ਮਾਰਕੀਟ ਦੇ ਵਿੱਚ ਤੁਸੀਂ ਮਤਲਬ ਕਿ ਜਿਵੇਂ ਤੁਹਾਨੂੰ ਮਾਰਕੀਟ ਬਾਰੇ ਕਿਸੇ ਬੰਦੇ ਤੋਂ ਪਤਾ ਲੱਗਾ, ਤੁਸੀਂ ਸ਼ੇਅਰ ਮਾਰਕੀਟ ਦੇ ਵਿੱਚ ਆਉਣਾ ਚਾਹੁੰਦੇ ਜੋ, ਠੀਕ ਹੈ, ਸਪੈਸ਼ਲੀ ਤੁਸੀਂ ਜੇ ਟ੍ਰੇਡਿੰਗ ਕਰਨਾ ਚਾਹੁੰਦੇ ਜੋ, ਜੇ ਤੁਹਾਨੂੰ ਇਨਵੈਸਟਿੰਗ ਕਰਨਾ ਚਾਹੁੰਦੇ ਜੋ, ਇੱਕ ਵੱਖਰਾ ਕਨਸੈਪਟ ਹੈ, ਠੀਕ ਹੈ। ਜੇ ਤੁਸੀਂ ਟ੍ਰੇਡਿੰਗ ਕਰਨਾ ਚਾਹੁੰਦੇ ਜੋ, ਪਹਿਲੋਂ ਤੁਸੀਂ ਸਭ ਤੋਂ ਇੰਟਰਾਡੇ ਹੀ ਟ੍ਰੇਡ ਕਰਨੀ ਹੈ। ਇੰਟਰਾਡੇ ਦੇ ਵਿੱਚ ਕੀ ਹੈ ਕਿ ਤੁਹਾਡੇ ਕੋਲੇ ਆਪਸ਼ਨ ਆ ਕਿ ਤੁਸੀਂ ਮਤਲਬ ਕਿ ਘੱਟ ਤੋਂ ਘੱਟ ਪੈਸੇ ਨਾਲ ਸਟਾਰਟ ਕਰ ਸਕਦੇ ਜੋ। ਕਿਵੇਂ ਕਰ ਸਕਦੇ ਜੋ? ਦੇਖੋ, ਇੱਥੇ ਮੈਂ ਨਾ ਕੁਝ ਸਟਾਕਸ ਦੀ ਲਿਸਟ ਬਣਾਈ ਹੋਈ ਆ, ਜਿਸ ਦੇ ਉੱਤੇ ਮਤਲਬ ਕਿ ਮਾਊਸ ਆ ਰਿਹਾ, ਠੀਕ ਹੈ, ਤੁਸੀਂ ਦੇਖ ਪਾ ਰਹੇ ਹੋਗੇ। ਤੇ ਇਹ ਜਿਵੇਂ ਸਟਾਕ ਤੁਸੀਂ ਦੇਖ ਪਾ ਰਹੇ ਹੋ, ਇਹਦੇ ਵਿੱਚ ਸਾਹਮਣੇ ਤੁਹਾਨੂੰ ਦਿਖਾਈ ਦੇ ਰਿਹਾ ਹੋਗਾ, ਕਿਸੇ ਦਾ ਰੇਟ 1812, ਕਿਸੇ ਦਾ ਦੇਖੋ 11,700 ਆ, ਕਿਸੇ ਦਾ ਦੇਖੋ 5795, ਕਿਸੇ ਦਾ 2932, ਤੇ ਇਸੇ ਤਰ੍ਹਾਂ ਥੱਲੇ ਦੇਖੋ ਇੱਕ ਸਟਾਕ ਦਾ ਰੇਟ ਆ 342, ਠੀਕ ਹੈ। ਹੁਣ ਦੇਖੋ, ਇੱਥੇ ਪਹਿਲਾਂ ਸਮਝੋ ਕਿ ਸਟਾਕ ਕੀ ਹੈ, ਠੀਕ ਹੈ। ਸਟਾਕ ਜਿਹੜੇ ਮਤਲਬ ਕਿ ਆਪਾਂ ਦੇਖੋ ਘਰ ਦੇ ਵਿੱਚ ਚੀਜ਼ਾਂ ਯੂਜ਼ ਕਰਦੇ ਹਾਂ, ਜਿਵੇਂ ਦੇਖੋ ਬਜਾਜ ਆਟੋ ਹੋ ਗਈ, ਜਿਹੜੀ ਮੋਟਰਸਾਈਕਲਾਂ ਵਾਲੀ ਕੰਪਨੀ, ਠੀਕ ਹੈ, ਉਹਦਾ ਸਟਾਕ ਆ। ਹੀਰੋ ਮੋਟੋਕੌਰਪ, ਜਿਹੜੀ ਹੀਰੋ ਕੰਪਨੀ ਹੈ ਮੋਟਰਸਾਈਕਲਾਂ ਵਾਲੀ, ਉਹਦਾ ਸਟਾਕ, ਠੀਕ ਹੈ। ਹਿੰਦੁਸਤਾਨ ਯੂਨੀਲੀਵਰ, ਜਿਸ ਤਰ੍ਹਾਂ ਆਪਾਂ ਸਾਬਣ ਯੂਜ਼ ਕਰਦੇ ਹਾਂ ਕਾਫੀ, ਜਿਵੇਂ ਲਕਸ ਵਗੈਰਾ, ਇਹ ਸਾਰੇ ਇਹਨਾਂ ਦੇ ਹੁੰਦੇ ਆ, ਠੀਕ ਹੈ। ਮਤਲਬ ਕਿ ਜਿਹੜੇ ਵੀ ਪ੍ਰੋਡਕਟ ਆਪਣੀ ਜ਼ਿੰਦਗੀ ਦੇ ਵਿੱਚ ਕੰਮ ਆਉਂਦੇ ਆ, ਠੀਕ ਹੈ, ਉਹਨਾਂ ਦੇ ਜਿਹੜੀਆਂ ਕੰਪਨੀ ਹੁੰਦੀ ਹੈ, ਉਹ ਕੰਪਨੀ ਦਾ ਨਾਂ ਹੁੰਦਾ, ਉਸੇ ਨਾਂ 'ਤੇ ਉਹ ਰਜਿਸਟਰ ਹੁੰਦੀ ਹੈ ਤੇ ਉਹ ਸਟਾਕ ਹੁੰਦਾ ਹੈ, ਠੀਕ ਹੈ। ਤੇ ਸਟਾਕ ਦਾ ਇੱਕ ਰੇਟ ਹੁੰਦਾ ਹੈ, ਠੀਕ ਹੈ, ਜਿਹੜਾ ਮਤਲਬ ਕਿ ਸਹਿਜੇ ਸਹਿਜੇ ਰੇਟ ਮਤਲਬ ਜਿਉਂ-ਜਿਉਂ ਟਾਈਮ ਅੱਗੇ ਜਾਂਦਾ ਹੈ, ਸਾਲ ਡੇਢ ਸਾਲ ਬਾਅਦ ਇਹ ਉੱਤੇ ਤੁਰਿਆ ਜਾਂਦਾ ਹੈ, ਠੀਕ ਹੈ। ਮਤਲਬ ਕਿ ਜਿਹੜਾ ਅੱਜ 342 ਹੋ ਸਕਦਾ ਸਾਲ ਨੂੰ ਉਹ 400 ਹੋ ਜਾਏ, ਠੀਕ ਹੈ। ਜਿਹੜਾ ਅੱਜ 11,000 ਹੈ, ਹੋ ਸਕਦਾ ਸਾਲ ਨੂੰ ਉਹ 15 ਹੋ ਜਾਵੇ। ਮਤਲਬ ਕਿ ਉਹ ਰੇਟ ਟਾਈਮ ਦੇ ਹਿਸਾਬ ਨਾਲ ਮਤਲਬ ਕਿ ਵੱਧਦਾ ਰਹਿੰਦਾ ਹੈ, ਮਤਲਬ ਕਿ ਕੰਪਨੀ ਗਰੋ ਕਰਦੀ ਰਹਿੰਦੀ ਹੈ, ਠੀਕ ਹੈ। ਇਹ ਹੁੰਦੇ ਆ ਸਟਾਕ। ਹੁਣ ਸਟਾਕਾਂ ਦੀ ਜਿਹੜੀ ਗਿਣਤੀ ਆ ਉਹ ਅਨਲਿਮਟਿਡ ਆ ਮੇਰੇ ਹਿਸਾਬ ਨਾਲ। ਕੁੱਲ ਸਟਾਕਾਂ ਦੀ ਜੇ ਆਪਾਂ ਗਿਣਤੀ ਕਰੀਏ ਤਾਂ ਮੈਨੂੰ ਪੱਕਾ ਆਈਡੀਆ ਨਹੀਂਗਾ, ਹੋ ਸਕਦਾ 2000 ਦੇ ਕਰੀਬ ਵੀ ਹੋਵੇ, ਠੀਕ ਹੈ। ਤੇ ਕਿਸੇ ਵੀ ਸਟਾਕ ਦੇ ਵਿੱਚ ਆਪਾਂ, ਠੀਕ ਹੈ, ਇਹ ਤਾਂ ਮੈਂ ਮਤਲਬ ਕਿ ਐਗਜ਼ਾਮਪਲ ਲਈ ਤੁਹਾਨੂੰ ਇੱਥੇ ਪੰਜ ਸਟਾਕ ਲਿਖੇ ਆ, ਕਿਸੇ ਦੇ ਵਿੱਚ ਵੀ ਆਪਾਂ ਇੰਟਰਾਡੇ ਟ੍ਰੇਡ ਕਰ ਸਕਦੇ ਹਾਂ। ਇੰਟਰਾਡੇ ਟ੍ਰੇਡ ਕੀ ਹੈ? ਇੰਟਰਾਡੇ ਦੇ ਵਿੱਚ ਆਪਾਂ ਮਤਲਬ ਕਿ ਸਟਾਕ ਨੂੰ ਆਪਾਂ ਐਨਾਲਿਸਿਸ ਕਰਨਾ ਹੈ ਕਿ ਹੁਣ ਸਟਾਕ ਉੱਤੇ ਜਾ ਸਕਦਾ ਹੈ ਜਾਂ ਥੱਲੇ ਜਾ ਸਕਦਾ ਹੈ, ਠੀਕ ਹੈ। ਜੇ ਆਪਾਂ ਨੂੰ ਲੱਗਦਾ ਕਿ ਸਟਾਕ ਉੱਤੇ ਜਾਊਗਾ ਤੇ ਆਪਾਂ ਉਸ ਨੂੰ ਬਾਏ ਕਰਨਾ ਹੈ, ਜੇ ਆਪਾਂ ਨੂੰ ਲੱਗਦਾ ਸਟਾਕ ਥੱਲੇ ਜਾਊਗਾ ਤੇ ਆਪਾਂ ਉਸ ਨੂੰ ਸੈੱਲ ਕਰਨਾ ਹੈ ਕੁਝ ਟਾਈਮ ਵਾਸਤੇ, ਠੀਕ ਹੈ। ਮਤਲਬ ਕਿ ਜਿਹੜਾ ਟਾਈਮ ਹੁੰਦਾ ਮਾਰਕੀਟ ਓਪਨ ਹੋਣ ਦਾ, 9:15 ਤੋਂ ਲੈ ਕੇ 3:30 ਵਜੇ ਤੱਕ, ਠੀਕ ਹੈ। ਇਸ ਟਾਈਮ ਦੇ ਵਿੱਚ ਵਿੱਚ ਆਪਾਂ ਕਰਨਾ ਹੁੰਦਾ ਹੈ ਬਾਏ ਤੇ ਸੈੱਲ, ਠੀਕ ਹੈ। ਜਿਵੇਂ ਸਪੋਜ਼ ਕਰੋ ਕਿ ਆਪਾਂ BPCL ਦਾ ਸਟਾਕ ਬਾਏ ਕਰ ਲਿਆ 342 ਰੁਪਏ ਤੇ, ਠੀਕ ਹੈ, ਤੇ ਆਪਾਂ ਨੂੰ ਲੱਗ ਰਿਹਾ ਕਿ ਇਹ 5-4 ਰੁਪਏ ਉੱਤੇ ਜਾਊਗਾ, ਠੀਕ ਹੈ, ਕਿ 300 ਆਪਾਂ ਟਾਰਗੇਟ ਰੱਖ ਲਿਆ ਕਿ 342 ਜਾਂ 347 ਜਾਂ 348 ਆਪਣਾ ਟਾਰਗੇਟ। ਜਦੋਂ ਆਪਣਾ ਟਾਰਗੇਟ ਅਚੀਵ ਹੋ ਗਿਆ ਤੇ ਆਪਾਂ ਇਸ ਨੂੰ ਸੈੱਲ ਕਰ ਦੇਣਾ ਤੇ ਉਹ ਆਪਣਾ ਪ੍ਰੋਫਿਟ ਹੋ ਜਾਊਗਾ। ਜਿੰਨੀ ਆਪਾਂ ਕੁਆਂਟੀਟੀ, ਜੇ ਮੰਨ ਲਓ ਕਿ ਆਪਾਂ ਇੱਕ ਕੁਆਂਟੀਟੀ ਲਈ ਆ ਤੇ ਆਪਣਾ 5 ਜਾਂ 6 ਰੁਪਏ ਪ੍ਰੋਫਿਟ ਹੋਵੇਗਾ, ਠੀਕ ਹੈ। ਇਸ ਤਰ੍ਹਾਂ ਇਹਦੇ ਵਿੱਚ ਪ੍ਰੋਫਿਟ ਹੁੰਦਾ ਹੈ, ਠੀਕ ਹੈ।
ਹੁਣ ਦੇਖੋ, ਇਹ ਮਤਲਬ ਕਿ ਆਪਾਂ ਰੈਂਡਮਲੀ ਇਸ ਤਰ੍ਹਾਂ ਕਿਸੇ ਵੀ ਸਟਾਕ ਨੂੰ ਬਾਏ ਜਾਂ ਸੈੱਲ ਨਹੀਂ ਕਰਨਾ, ਨਾ ਹੀ ਆਪਾਂ ਮਤਲਬ ਕਿ ਦਿਨ ਤੋਂ ਬਾਏ ਕਰਕੇ ਤੇ ਸ਼ਾਮ ਨੂੰ ਸੈੱਲ ਕਰਨਾ ਹੈ, ਠੀਕ ਆ। ਉਹ ਬਾਏ ਜਾਂ ਸੈੱਲ ਕਰਨ ਵਾਸਤੇ ਆਪਾਂ ਮਤਲਬ ਕਿ ਤਰੀਕੇ ਹੁੰਦੇ ਆ, ਜਿਸ ਤਰ੍ਹਾਂ ਚਾਰਟ ਪੈਟਰਨ ਹੋ ਗਏ, ਕੈਂਡਲਸਟਿਕ ਪੈਟਰਨ ਹੋ ਗਏ, ਸਪੋਰਟ ਰੈਜ਼ਿਸਟੈਂਸ ਹੋ ਗਈ, ਉਹ ਵੀ ਆਪਾਂ ਅੱਗੇ ਗੱਲ ਕਰਾਂਗੇ, ਠੀਕ ਹੈ। ਅੱਜ ਆਪਾਂ ਸਿਰਫ ਸ਼ੁਰੂ ਵਾਲੀ ਗੱਲ ਕਰ ਰਹੇ ਹਾਂ, ਠੀਕ ਹੈ। ਤੇ ਇੱਥੋਂ ਤੱਕ ਤੁਹਾਨੂੰ ਸਮਝ ਲੱਗ ਗਈ ਹੋਵੇਗੀ, ਠੀਕ ਹੈ। ਹੁਣ ਦੇਖੋ, ਇਹਦੇ ਵਿੱਚ ਟਰੇਡ ਕਰਨ ਦੇ ਲਈ ਆਪਾਂ ਨੂੰ ਕਿਸ ਚੀਜ਼ ਦੀ ਲੋੜ ਹੁੰਦੀ ਆ? ਬ੍ਰੋਕਰ ਦੀ, ਠੀਕ ਹੈ। ਬ੍ਰੋਕਰ ਬਾਰੇ ਬਹੁਤ ਸਾਰੇ ਵੀਰਾਂ ਨੂੰ ਪਤਾ ਹੋਊਗਾ। ਬ੍ਰੋਕਰ ਜਿਹੜਾ ਮਤਲਬ ਕਿ ਜਿਹਦੇ ਵਿੱਚ ਆਪਾਂ ਚਾਹੇ ਆਪਾਂ ਇਨਵੈਸਟਿੰਗ ਕਰਨੀ ਹੈ, ਚਾਹੇ ਆਪਾਂ ਟਰੇਡਿੰਗ ਕਰਨੀ ਹੈ, ਚਾਹੇ ਆਪਾਂ ਆਪਸ਼ਨ ਟਰੇਡਿੰਗ ਕਰਨੀ ਹੈ, ਚਾਹੇ ਇੰਟਰਾਡੇ ਕਰਨੀ ਹੈ, ਉਹਦੇ ਵਾਸਤੇ ਇੱਕ ਹੀ ਬ੍ਰੋਕਰ ਦੀ ਆਪਾਂ ਨੂੰ ਲੋੜ ਹੁੰਦੀ ਹੈ, ਠੀਕ ਹੈ। ਬ੍ਰੋਕਰ ਦੀਆਂ ਤੁਹਾਨੂੰ ਕੰਪਨੀਆਂ ਪਤਾ ਹੋਣਗੀਆਂ, ਜਿਵੇਂ ਜਰੋਦਾ ਹੋ ਗਈ, ਫਾਇਰਸ ਹੋ ਗਈ, ਗਰੋ ਹੋ ਗਈ, ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ, ਐਂਜਲ ਵਨ ਹੋ ਗਈ, ਧਨ ਐਪ ਹੋ ਗਿਆ, ਠੀਕ ਹੈ। ਕਿਸੇ ਇੱਕ ਦੇ ਵਿੱਚ ਤੁਸੀਂ ਅਕਾਊਂਟ ਬਣਾ ਸਕਦੇ ਹੋ, ਠੀਕ ਹੈ। ਪਰਸਨਲੀ ਮੈਂ ਜੇ ਗੱਲ ਕਰਾਂ ਤੇ ਮੈਂ ਜਰੋਦਾ ਤੇ ਫਾਇਰਸ ਦੇ ਵਿੱਚ ਅਕਾਊਂਟ ਬਣਾਇਆ ਹੋਇਆ ਹੈ, ਤੇ ਫਾਇਰਸ ਦੇ ਵਿੱਚ ਅਕਾਊਂਟ ਕਿਵੇਂ ਬਣਦਾ, ਉਹਦੀ ਵੀਡੀਓ ਵੀ ਆਪਾਂ ਆਪਣੇ ਚੈਨਲ ਤੇ ਪਾਈ ਹੋਈ ਹੈ। ਜੇ ਤੁਸੀਂ ਉਹਦੇ ਵਿੱਚ ਬਣਾਉਣਾ ਚਾਹੁੰਦੇ ਜੋ ਤੇ ਉਹ ਵੀਡੀਓ ਤੁਸੀਂ ਦੇਖ ਸਕਦੇ ਜੋ। ਜੇ ਤੁਸੀਂ ਕਿਸੇ ਹੋਰ ਸਟਾਕ ਦੇ ਵਿੱਚ ਮਤਲਬ ਕਿ ਅਕਾਊਂਟ ਬਣਾਉਣਾ ਚਾਹੁੰਦੇ ਜੋ ਤੇ ਉਹਦੀਆਂ ਵੀਡੀਓ ਵੀ ਤੁਹਾਨੂੰ YouTube ਤੇ ਮਿਲ ਜਾਣਗੀਆਂ, ਬਹੁਤ ਸਾਰੇ ਵੀਰਾਂ ਨੇ ਪਾਈਆਂ ਹੋਣਗੀਆਂ, ਠੀਕ ਹੈ। ਉੱਥੋਂ ਦੇਖ ਕੇ ਤੁਸੀਂ ਬਣਾ ਸਕਦੇ ਹੋ। ਮੈਂ ਤੁਹਾਨੂੰ ਰਿਕਮੈਂਡ ਨਹੀਂ ਕਰ ਰਿਹਾ ਕਿ ਤੁਸੀਂ ਫਾਇਰਸ ਜਾਂ ਜਰੋਦਾ 'ਚ ਹੀ ਬਣਾਓ, ਠੀਕ ਹੈ। ਤੁਹਾਡੀ ਇੱਛਾ ਹੈ, ਤੁਸੀਂ ਕਿਸੇ ਦੇ ਵਿੱਚ ਵੀ ਬਣਾ ਸਕਦੇ ਜੋ। ਬਾਕੀ ਇਹਨਾਂ ਦੇ ਵਿੱਚ ਜਿਹੜੀ ਫੀਸ ਲੱਗਦੀ ਹੈ, ਠੀਕ ਆ, ਉਹ ਫੀਸ ਤੁਸੀਂ ਮਤਲਬ ਕਿ ਗੂਗਲ ਤੋਂ ਸਰਚ ਕਰਕੇ ਚੈੱਕ ਕਰ ਸਕਦੇ ਜੋ। ਜਿਹੜਾ ਹੁਣ ਮੈਂ ਇੱਥੇ ਤੁਹਾਨੂੰ ਦਿਖਾਵਾਂਗਾ, ਉਹ ਮੈਂ ਜਰੋਦਾ ਦਾ ਦਿਖਾਊਂਗਾ, ਉਹਦੀ ਤੁਹਾਨੂੰ ਫੀਸ ਵੀ ਨਾਲ ਦੀ ਨਾਲ ਦਿਖਾ ਦੇਵਾਂਗਾ, ਠੀਕ ਹੈ, ਕਿੰਨੀ ਲੱਗਦੀ ਹੈ ਆਪਣੀ ਟਰੇਡ ਕਰਨ ਦੀ, ਠੀਕ ਹੈ। ਪ੍ਰੋਫਿਟ ਤਾਂ ਬਾਅਦ ਦੀ ਗੱਲ ਹੈ ਕਿ ਆਪਾਂ ਨੂੰ ਪ੍ਰੋਫਿਟ ਹੋਣਾ ਜਾਂ ਲਾਸ ਹੋਣਾ, ਉਹ ਇੱਕ ਵੱਖਰੀ ਚੀਜ਼ ਆ। ਮਤਲਬ ਕਿ ਜੇ ਆਪਾਂ ਬਾਏ ਕੀਤਾ ਤੇ ਉੱਤੇ ਨਹੀਂ ਗਿਆ ਤੇ ਥੋੜ੍ਹਾ ਬਹੁਤ ਥੱਲੇ ਆ ਗਿਆ ਤਾਂ ਆਪਣਾ ਲਾਸ ਹੋ ਜਾਵੇਗਾ। ਜੇ ਆਪਾਂ ਸੈੱਲ ਕੀਤਾ ਆ ਤੇ ਥੱਲੇ ਨਹੀਂ ਗਿਆ, ਥੋੜ੍ਹਾ ਬਹੁਤ ਉੱਤੇ ਆ ਗਿਆ ਤੇ ਆਪਣਾ ਲਾਸ ਹੋ ਜਾਵੇਗਾ, ਠੀਕ ਹੈ। ਤੇ ਉਹ ਵੱਖਰੀ ਚੀਜ਼ ਹੈ, ਪਰ ਕਿੰਨੀ ਮਤਲਬ ਕਿ ਤੁਹਾਡੀ ਫੀਸ, ਟੈਕਸ ਵਗੈਰਾ ਲੱਗਦੇ, ਉਹ ਆਪਾਂ ਦੱਸਾਂਗੇ, ਠੀਕ ਹੈ। ਹੁਣ ਦੇਖੋ, ਇੱਥੇ ਸਾਈਡ ਤੇ ਤੁਹਾਡੇ ਮੋਬਾਈਲ ਦੀ ਸਕਰੀਨ ਆ ਰਹੀ ਹੋਵੇਗੀ, ਠੀਕ ਹੈ। ਆਹ ਜਿਹੜਾ ਮੈਂ ਚਾਰਟ ਓਪਨ ਕੀਤਾ ਹੋਇਆ ਨਾ, ਥੱਲੇ ਤੁਹਾਨੂੰ ਚਾਰਟ ਦਿਖਾਈ ਦੇ ਰਿਹਾ। ਇਹ ਜਿਹੜਾ ਚਾਰਟ ਤੁਸੀਂ ਦੇਖ ਸਕਦੇ ਜੋ, ਟ੍ਰੇਡਿੰਗ ਵਿਊ ਐਪ ਤੇ ਦੇਖ ਸਕਦੇ ਜੋ, ਬ੍ਰੋਕਰ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਜੋ। ਪਰ ਜਦੋਂ ਵੀ ਤੁਸੀਂ ਟਰੇਡ ਕਰਨੀ ਹੈ, ਇੱਕ ਟ੍ਰੇਡਿੰਗ ਵਿਊ ਐਪ ਆ, ਉਹ ਤੁਸੀਂ ਡਾਊਨਲੋਡ ਕਰ ਲਿਓ ਪਲੇ ਸਟੋਰ ਤੋਂ। ਉਹਦੇ ਵਿੱਚ ਮਤਲਬ ਕਿ ਇਸ ਤਰ੍ਹਾਂ ਤੁਸੀਂ ਲਿਸਟ ਬਣਾ ਸਕਦੇ ਜੋ, ਠੀਕ ਹੈ। ਜਿਹੜੇ ਵੀ ਸਟਾਕ ਤੇ ਤੁਸੀਂ ਟਰੇਡ ਕਰਨੀ, ਉਹਦਾ ਚਾਰਟ ਓਪਨ ਕਰਕੇ ਚਾਰਟ ਨੂੰ ਦੇਖ ਕੇ, ਚਾਰਟ ਦੇ ਵਿੱਚ ਜਿਹੜੇ ਪੈਟਰਨ ਆਪਾਂ ਅੱਗੇ ਆਉਣ ਵਾਲੀਆਂ ਵੀਡੀਓ ਦੇ ਵਿੱਚ ਦੱਸਾਂਗੇ, ਉਹ ਦੇਖ ਕੇ ਤੁਸੀਂ ਟਰੇਡ ਕਰ ਸਕਦੇ ਜੋ। ਤੇ ਨਾਲ ਦੀ ਨਾਲ ਮਤਲਬ ਕਿ ਜਿਹੜਾ ਬ੍ਰੋਕਰ ਹੋਊਗਾ, ਉਹਦੇ ਵਿੱਚ ਤੁਸੀਂ ਬਾਏ ਸੈੱਲ ਕਰ ਸਕਦੇ ਜੋ, ਠੀਕ ਹੈ। ਹੁਣ ਇੱਥੇ ਤੁਹਾਨੂੰ ਮੋਬਾਈਲ ਦੀ ਸਕਰੀਨ ਦਿਖਾਈ ਦੇ ਰਹੀ ਹੋਵੇਗੀ, ਜਿਹਦੇ ਵਿੱਚ ਮੈਂ ਜਰੋਦਾ ਦਾ ਬ੍ਰੋਕਰ ਓਪਨ ਕੀਤਾ ਤੇ ਉਹਦੇ ਵਿੱਚ ਵੀ ਤੁਹਾਨੂੰ same HCL, Bajaj Auto, Hero MotoCorp, Hindustan Unilever ਤੇ BPCL ਦੀ ਆਪਾਂ ਲਿਸਟ ਬਣਾਈ ਹੋਈ ਹੈ, ਠੀਕ ਹੈ। ਹੁਣ ਮੈਂ ਤੁਹਾਨੂੰ ਇੱਥੇ ਦੱਸਾਂਗਾ ਕਿ ਇਸ ਨੂੰ ਬਾਏ ਕਿਵੇਂ ਕਰਨਾ ਹੈ, ਸੈੱਲ ਕਿਵੇਂ ਕਰਨਾ ਹੈ ਤੇ ਸਟਾਪ ਲਾਸ ਕਿਵੇਂ ਲਾਉਣਾ ਹੈ, ਠੀਕ ਹੈ। ਹੁਣ ਸਭ ਤੋਂ ਪਹਿਲਾਂ ਆਪਾਂ ਇਸ ਦੇ ਉੱਤੇ ਕਲਿੱਕ ਕਰਾਂਗੇ, ਜਿਵੇਂ HCL tech ਤੇ ਆਪਾਂ ਕਲਿੱਕ ਕੀਤਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰੋਗੇ? ਬਾਏ ਦੇ ਉੱਤੇ ਕਲਿੱਕ ਕਰੋਗੇ, ਠੀਕ ਹੈ। ਜੇ ਤੁਹਾਨੂੰ ਲੱਗ ਰਿਹਾ ਕਿ ਸਟਾਕ ਉੱਤੇ ਜਾਊਗਾ, ਤੁਸੀਂ ਬਾਏ ਕਰਨਾ ਹੈ। ਜੇ ਤੁਹਾਨੂੰ ਲੱਗ ਰਿਹਾ ਕਿ ਸਟਾਕ ਥੱਲੇ ਜਾਊਗਾ, ਤੁਸੀਂ ਸੈੱਲ ਕਰਨਾ ਹੈ। ਉਹ ਸੈਟਅਪ ਦੇ ਹਿਸਾਬ ਨਾਲ ਕਰਨਾ, ਠੀਕ ਹੈ। ਬਾਏ ਤੇ ਆਪਾਂ ਕਲਿੱਕ ਕਰਾਂਗੇ, ਠੀਕ ਹੈ। ਇੱਥੇ ਦੇਖੋ, ਉੱਤੇ ਤੁਹਾਨੂੰ ਸਭ ਤੋਂ ਆਪਸ਼ਨ ਦਿਖਾਈ ਦੇ ਰਿਹਾ ਹੋਵੇਗਾ, ਜਿੱਥੇ ਮੈਂ ਉੱਤੇ ਤੁਹਾਨੂੰ ਸਭ ਤੋਂ ਆਪਸ਼ਨ ਦਿਖਾਈ ਦੇ ਰਿਹਾ ਹੋਵੇਗਾ, ਜਿਹਤੇ ਮੈਂ ਕਲਿੱਕ ਕੀਤਾ ਆ, ਮਤਲਬ ਕਿ ਮਾਰਕ ਕੀਤਾ ਹੈ, NSE 1812 ਰੁਪਏ 80 ਪੈਸੇ ਤੇ ਅੱਗੇ BSE 1810 ਰੁਪਏ 0 ਪੈਸੇ, ਠੀਕ ਹੈ। ਇਹ ਦੇਖੋ ਦੋ ਐਕਸਚੇਂਜਾਂ, ਇੱਥੋਂ ਤੁਸੀਂ ਕਿਸੇ ਤੇ ਵੀ ਕਰ ਸਕਦੇ ਜੋ, ਕੋਈ ਮੈਟਰ ਨਹੀਂ ਕਰਦਾ, ਦੋਵੇਂ ਵਧੀਆ ਹੈ, ਠੀਕ ਹੈ। ਇਹ ਕਿਸੇ ਦਾ ਮਤਲਬ ਕਿ 2 ਰੁਪਏ ਰੇਟ ਘੱਟ ਜਾਂ 2 ਰੁਪਏ ਰੇਟ ਵੱਧ ਹੋ ਸਕਦਾ ਹੈ, ਉਹ ਮਤਲਬ ਕਿ ਤੁਹਾਡੀ ਇੱਛਾ ਹੈ, ਠੀਕ ਹੈ। ਕਿਸੇ ਦਾ ਵੀ ਤੁਸੀਂ ਬਾਏ ਸੈਲ ਕਰ ਸਕਦੇ ਹੋ, ਠੀਕ ਹੈ। ਜਿਹਦਾ ਤੁਸੀਂ ਬਾਏ ਕਰਨਾ ਉਸੇ ਦਾ ਹੀ ਤੁਸੀਂ ਚਾਰਟ ਦੇਖ ਲਿਓ। ਜਿਸ ਤਰ੍ਹਾਂ ਦੇਖੋ ਇੱਥੇ BPCL ਅਗਾੜੀ NSE ਆ ਰਿਹਾ ਨਾ, ਠੀਕ ਹੈ, ਤੇ ਉੱਥੇ ਤੁਸੀਂ BPCL ਅਗਾੜੀ ਮਤਲਬ ਕਿ BSE ਦਾ ਚਾਰਟ ਦੇਖਿਓ। ਜੇ ਤੁਸੀਂ NSE 'ਚ ਬਾਏ ਕਰਨਾ NSE ਦਾ, ਜੇ ਤੁਸੀਂ BSE 'ਚ ਬਾਏ ਕਰਨਾ ਤਾਂ BSE ਦਾ ਚਾਰਟ ਦੇਖ ਸਕਦੇ ਜੋ, ਠੀਕ ਹੈ। ਉਹ ਜਦੋਂ ਤੁਸੀਂ ਇੱਥੇ ਵਾਚ ਲਿਸਟ ਬਣਾਓਗੇ, ਸਾਹਮਣੇ ਲਿਖਿਆ ਹੁੰਦਾ ਕਿ ਇਹ NSE ਦਾ ਹੈ ਕਿ BSE ਦਾ, ਠੀਕ ਹੈ, ਉਹ ਤੁਹਾਨੂੰ ਉੱਥੋਂ ਪਤਾ ਲੱਗ ਜਾਵੇਗਾ, ਠੀਕ ਹੈ। ਹੁਣ ਦੇਖੋ ਇਹਦੇ ਵਿੱਚ ਉੱਤੇ ਆ ਰਹੀ ਹੈ ਕੁਆਂਟੀਟੀ, ਠੀਕ ਹੈ, ਕੁਆਂਟੀਟੀ ਇੱਕ ਆ ਰਹੀ ਹੈ, ਠੀਕ ਹੈ। ਤੇ ਥੱਲੇ ਦੇਖੋ ਮਾਰਜਨ ਲਿਖਿਆ ਹੋਇਆ, ਮਾਰਜਨ ਦੇ ਅਗਾੜੀ ਰੇਟ ਲਿਖਿਆ ਹੋਇਆ 362 ਰੁਪਏ 52 ਪੈਸੇ, ਠੀਕ ਹੈ। ਹੁਣ ਦੇਖੋ ਇਹਦਾ ਰੇਟ ਵੈਸੇ ਕਿੰਨਾ ਹੈ, ਉੱਤੇ ਤੁਸੀਂ NSE ਦੇ ਅਗਾੜੀ ਦੇਖਿਆ ਹੋਊਗਾ 1812 ਰੁਪਏ, ਠੀਕ ਹੈ। ਇੱਥੇ ਵੀ ਤੁਸੀਂ ਦੇਖ ਪਾ ਰਹੇ ਹੋ 1812 ਰੁਪਏ, ਪਰ ਇਹਦੇ ਵਿੱਚ ਕੀ ਹੈ, ਆਪਾਂ ਨੂੰ ਮਾਰਜਨ ਮਿਲ ਜਾਂਦਾ, ਮਤਲਬ ਕਿ 5 ਗੁਣਾ ਘੱਟ ਪੈਸੇ ਨਾਲ ਆਪਾਂ ਨੂੰ ਇੱਕ ਸ਼ੇਅਰ ਮਿਲ ਜਾਂਦਾ ਹੈ, ਠੀਕ ਹੈ। ਹੁਣ ਇੱਕ ਸ਼ੇਅਰ ਦੇ ਵਿੱਚ ਦੇਖੋ, ਜੇ ਮੰਨ ਲਓ ਕਿ 2 ਰੁਪਏ ਸ਼ੇਅਰ ਉੱਤੇ ਜਾਵੇਗਾ ਤੇ 2 ਰੁਪਏ ਪ੍ਰੋਫਿਟ, ਜੇ 2 ਰੁਪਏ ਥੱਲੇ ਜਾਵੇਗਾ ਤੇ 2 ਰੁਪਏ ਲਾਸ, ਠੀਕ ਹੈ। ਜੇ ਆਪਾਂ ਬਾਏ ਕੀਤਾ, ਜੇ ਸੈੱਲ ਕੀਤਾ ਤੇ ਉਸ ਦਾ ਉਲਟਾ ਹੋ ਜਾਵੇਗਾ, ਠੀਕ ਹੈ। ਤੇ ਇਹਦੇ ਵਿੱਚ ਮਤਲਬ ਇਹ ਹੈ ਕਿ ਮਾਰਜਨ ਨਾਲ ਆਪਾਂ ਜਿਵੇਂ ਦੇਖੋ ਇੱਥੇ ਫਿਲ ਕਰ ਦਿੰਦੇ ਆ ਪੰਜ ਕੁਆਂਟੀਟੀ, ਠੀਕ ਹੈ, ਮਤਲਬ ਕਿ ਜਿੰਨੇ ਪੈਸੇ ਸਟਾਕ ਦੇ ਆ ਓਨੇ ਪੈਸਿਆਂ ਦੇ ਵਿੱਚ। ਹੁਣ ਦੇਖੋ ਮਾਰਜਨ ਦੇ ਅਗਾੜੀ 1812 ਰੁਪਏ ਆ ਰਿਹਾ ਹੋਵੇਗਾ, ਉਹ ਮਤਲਬ ਕਿ ਜਿੰਨੇ ਪੈਸੇ ਸਟਾਕ ਦੇ ਆ ਓਨੇ ਦੇ ਵਿੱਚ ਆਪਾਂ ਜੇ ਇੰਟਰਾ ਡੇ ਟਰੇਡ ਕਰਨੀ ਆ ਤੇ ਆਪਾਂ ਪੰਜ ਸ਼ੇਅਰ ਲੈ ਸਕਦੇ ਆ। ਪੰਜ ਸ਼ੇਅਰਾਂ ਨਾਲ ਕੀ ਹੋਊਗਾ? ਜੇ 5 ਰੁਪਏ ਵਧੂਗਾ, 5 ਰੁਪਏ ਦਾ ਪ੍ਰੋਫਿਟ, ਜੇ 5 ਰੁਪਏ ਘਟੂਗਾ ਤੇ 5 ਰੁਪਏ ਦਾ ਲਾਸ, ਠੀਕ ਹੈ, ਸਮਝ ਲੱਗ ਗਈ। ਹੁਣ ਇਸੇ ਦੇ ਵਿੱਚ ਦੇਖੋ ਤੁਸੀਂ ਮੰਨ ਲਓ ਕਿ ਜੇ BPCL ਦੇ ਵਿੱਚ ਕਰਦੇ ਜੋ, ਆਪਾਂ ਬੈਕ ਕਰਕੇ BPCL ਦੇ ਵਿੱਚ ਤੁਹਾਨੂੰ ਬਾਏ ਤੇ ਕਲਿੱਕ ਕਰਕੇ ਦਿਖਾਉਂਦੇ ਆ, ਇਹ ਤੁਹਾਨੂੰ 68 ਰੁਪਏ ਦਾ ਸ਼ੇਅਰ ਮਿਲ ਜਾਵੇਗਾ, ਮਤਲਬ ਕਿ ਤੁਸੀਂ 100 ਤੋਂ ਘੱਟ ਰੁਪਏ ਨਾਲ ਵੀ ਸਟਾਰਟ ਕਰ ਸਕਦੇ ਜੋ ਇੰਟਰਾਡੇ, ਠੀਕ ਹੈ। ਹੁਣ ਦੇਖੋ 100 ਤੋਂ ਘੱਟ ਰੁਪਏ ਨਾਲ ਤੁਹਾਡਾ ਜਿਹੜਾ ਪ੍ਰੋਫਿਟ ਹੈ ਉਹ 1-2 ਰੁਪਈਆਂ ਦਾ ਹੀ ਹੋਵੇਗਾ, ਇਹ ਤੋਂ ਜ਼ਿਆਦਾ ਨਹੀਂ ਹੋਵੇਗਾ, ਕਿਉਂਕਿ ਜੇ ਆਪਾਂ ਪੈਸੇ ਘੱਟ ਲਾਇਆ ਤੇ ਪ੍ਰੋਫਿਟ ਘੱਟ, ਪਰ ਤੁਹਾਨੂੰ ਸਮਝ ਲੱਗਣ ਲੱਗ ਜਾਵੇਗੀ, ਠੀਕ ਹੈ। ਮਤਲਬ ਕਿ ਤੁਹਾਡੇ ਤੇ ਡਿਪੈਂਡ ਹੈ ਤੁਸੀਂ ਕਿੰਨੇ ਪੈਸੇ ਨਾਲ ਸਟਾਰਟ ਕਰਨਾ ਹੈ। ਹੁਣ ਦੇਖੋ ਅਗਾੜੀ ਚਾਰਜਸ ਆ ਰਹੇ ਹੋਣਗੇ, ਠੀਕ ਹੈ, ਮਾਰਜਨ ਦੇ ਅਗਾੜੀ ਚਾਰਜਸ 0 ਰੁਪਏ 13 ਪੈਸੇ। ਜੇ ਆਪਾਂ ਇੱਕ ਸ਼ੇਅਰ ਬਾਏ ਕਰਦੇ ਹਾਂ BPCL ਦਾ ਇੰਟਰਾਡੇ ਦੇ ਵਿੱਚ ਤੇ ਆਪਾਂ ਨੂੰ ਬਾਏ ਕਰਨ ਦੇ 13 ਪੈਸੇ ਲੱਗਣਗੇ ਤੇ ਸੈੱਲ ਕਰਨ ਦੇ ਵੀ 13 ਪੈਸੇ ਲੱਗਣਗੇ, ਟੋਟਲ 26 ਪੈਸੇ ਆਪਣੇ ਚਾਰਜਸ ਹੋਣਗੇ ਜਿਹੜੇ ਟੈਕਸ ਦੇ, ਠੀਕ ਹੈ। ਤੇ ਜਿੰਨੀ ਆਪਾਂ ਕੁਆਂਟੀਟੀ ਵਧਾਈ ਜਾਵਾਂਗੇ, ਉੱਤੇ ਦੇਖੋ ਆਪਾਂ ਜਿਵੇਂ ਪੰਜ ਕੁਆਂਟੀਟੀ ਕਰ ਦਿੱਤੀ ਤੇ ਆਪਣੇ ਚਾਰਜਸ ਵੀ ਵੱਧਦੇ ਜਾਣਗੇ। ਹੁਣ ਦੇਖੋ ਚਾਰਜਸ 67 ਪੈਸੇ ਹੋ ਜਾਵੇਗਾ, ਠੀਕ ਹੈ, ਬਾਏ ਦਾ ਵੀ ਤੇ ਸੈੱਲ ਦਾ ਵੀ, ਠੀਕ ਹੈ, ਮਤਲਬ ਐਗਜ਼ਿਟ ਦਾ ਵੀ, ਠੀਕ ਹੈ। ਤੇ ਇੱਥੋਂ ਆਪਾਂ ਸਵਾਈਪ ਕਰਕੇ ਇਸ ਨੂੰ ਥੱਲੇ ਜਿਹੜਾ ਆਪਸ਼ਨ ਆ ਰਿਹਾ ਇੱਥੋਂ ਆਪਾਂ ਬਾਏ ਕਰ ਸਕਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਇਹ ਤੁਹਾਨੂੰ ਪੋਰਟਫੋਲੀਓ ਦੇ ਵਿੱਚ ਇੱਥੇ ਜਿੱਥੇ ਹੁਣ ਮੈਂ ਓਪਨ ਕੀਤਾ ਇੱਥੇ ਸ਼ੋਅ ਹੋਣ ਲੱਗ ਪਵੇਗਾ ਤੇ ਇੱਥੇ ਜਿਹੜਾ ਆਵੇਗਾ ਉਸ ਦੇ ਉੱਤੇ ਕਲਿੱਕ ਕਰਕੇ ਤੁਸੀਂ ਐਗਜ਼ਿਟ ਕਰ ਸਕਦੇ ਜੋ ਉਸ ਨੂੰ, ਤੇ ਮਤਲਬ ਕਿ ਉਹਦੇ ਵਿੱਚ ਸਟਾਪ ਲਾਸ ਵੀ ਲਗਾ ਸਕਦੇ ਜੋ। ਬਾਏ ਦੇ ਟਾਈਮ ਤੇ ਵੀ ਤੁਸੀਂ ਸਟਾਪ ਲਾਸ ਲਗਾ ਸਕਦੇ ਜੋ। ਜਿਹੜਾ ਸਟਾਪ ਲਾਸ ਲਗਾਉਣ ਦਾ ਤਰੀਕਾ ਪਰ ਉਹ ਵਧੀਆ ਰਹੂਗਾ ਕਿ ਤੁਸੀਂ ਪਹਿਲਾਂ ਬਾਏ ਕਰ ਲਵੋ, ਉਸ ਤੋਂ ਬਾਅਦ ਸਟਾਪ ਲਾਸ ਲਗਾਓ ਤੇ ਉਹ ਵਧੀਆ ਰਹੂਗਾ ਜਦੋਂ ਮਤਲਬ ਕਿ ਪੋਰਟਫੋਲੀਓ ਦੇ ਵਿੱਚ ਸ਼ੋਅ ਹੋਣ ਲੱਗ ਪਵੇਗਾ, ਠੀਕ ਹੈ। ਤੇ ਜਿਹੜਾ ਸਟਾਪ ਲਾਸ ਤੁਸੀਂ ਲਗਾਉਣਾ ਇੱਥੇ SL ਤੇ ਕਲਿੱਕ ਕਰਕੇ ਤੇ ਇੱਥੇ ਜਿਹੜਾ ਤੁਹਾਨੂੰ ਪ੍ਰਾਈਸ ਦਿਖਾਈ ਦੇ ਰਿਹਾ ਹੋਵੇਗਾ, ਟ੍ਰਿਗਰ ਪ੍ਰਾਈਸ, ਇੱਥੇ ਜਿਵੇਂ ਮੰਨ ਲਓ ਕਿ ਆਪਾਂ 1812 ਰੁਪਏ ਤੇ ਐਗਜ਼ਾਮਪਲ ਦੇ ਤੌਰ ਤੇ ਲਿਖ ਦਿੰਦੇ ਹਾਂ ਕਿ 1812 ਤੇ ਆਪਾਂ ਸਟਾਪ ਲਾਸ ਲਾਉਣਾ, 1812 ਲਿਖਾਂਗੇ। ਤੇ ਜਿਹੜਾ ਇੱਥੇ ਉੱਤੇ ਪ੍ਰਾਈਸ ਆ ਰਿਹਾ, ਇੱਥੇ ਆਪਾਂ ਪੂਰਾ 1800 ਲਿਖਾਂਗੇ, ਉੱਥੇ 5 ਪੁਆਇੰਟ ਆਪਾਂ ਵੱਧ ਲਿਖਣੇ ਹੁੰਦੇ ਆ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਸਵਾਈਪ ਕਰ ਦੇਵਾਂਗੇ। ਮਤਲਬ ਕਿ ਜਦੋਂ ਤੁਸੀਂ ਬਾਏ ਕਰ ਲਵੋਗੇ ਜਾਂ ਸੈੱਲ ਕਰੋਗੇ ਨਾ ਸਟਾਕ ਨੂੰ, ਪੋਰਟਫੋਲੀਓ ਦੇ ਵਿੱਚ ਜਾ ਕੇ ਤੇ ਉਸ ਦੇ ਉੱਤੇ ਕਲਿੱਕ ਕਰਕੇ ਇਸ ਤਰ੍ਹਾਂ ਤੁਸੀਂ ਸਟਾਪ ਲਾਸ ਲਗਾ ਸਕਦੇ ਹੋ, ਠੀਕ ਹੈ। ਤੇ ਟਾਰਗੇਟ ਲਈ ਤੁਸੀਂ ਕੀ ਹੈ ਕਿ ਡਾਇਰੈਕਟ ਐਗਜ਼ਿਟ ਕਰ ਸਕਦੇ ਹੋ ਜਦੋਂ ਤੁਹਾਡਾ ਟਾਰਗੇਟ ਅਚੀਵ ਹੋ ਗਿਆ। ਤੇ ਇੱਥੋਂ ਤੱਕ ਤੁਹਾਨੂੰ ਸਮਝ ਲੱਗ ਗਈ ਹੋਵੇਗੀ ਕਿ ਕਿਸ ਤਰ੍ਹਾਂ ਆਪਾਂ ਬਾਏ ਕਰਨਾ, ਕਿਸ ਤਰ੍ਹਾਂ ਸੈੱਲ ਕਰਨਾ। ਕਿੰਨੇ ਵੀ ਰੁਪਏ ਵਾਲਾ ਸਟਾਕ ਹੋਵੇ, ਬਾਏ ਸੈੱਲ ਕਰਨਾ ਤਰੀਕਾ ਇੱਕੋ ਹੀ ਹੈ, ਠੀਕ ਹੈ। ਤੇ ਇਹ ਤੁਹਾਨੂੰ ਸਮਝ ਲੱਗ ਗਈ ਹੋਵੇਗੀ। ਹੁਣ ਨੈਕਸਟ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਟੈਕਨੀਕਲ ਐਨਾਲਿਸਿਸ, ਇਹਨਾਂ ਸਾਰੀਆਂ ਚੀਜ਼ਾਂ ਦੀ, ਸਪੋਰਟ, ਰੈਜ਼ਿਸਟੈਂਸ, ਕੈਂਡਲਸਟਿਕ ਪੈਟਰਨ, ਅੱਡੋ ਅੱਡੀ ਪਾਰਟ ਦੇ ਵਿੱਚ ਆਪਾਂ ਗੱਲ ਕਰਦੇ ਜਾਵਾਂਗੇ। ਇਹ ਆ ਸਟਾਰਟਿੰਗ ਫੇਸ, ਮਤਲਬ ਕਿ ਕਿਸ ਤਰ੍ਹਾਂ ਆਪਾਂ ਸਟਾਰਟ ਕਰਨਾ ਹੈ ਸਟਾਕ ਨੂੰ, ਬਾਏ ਕਿਸ ਤਰ੍ਹਾਂ ਕਰਨਾ, ਸੈੱਲ ਕਿਸ ਤਰ੍ਹਾਂ ਕਰਨਾ ਹੈ, ਇਹ ਤੁਹਾਨੂੰ ਦੱਸ ਦਿੱਤਾ, ਠੀਕ ਹੈ। ਕਿੰਨੇ ਵੀ ਪੈਸੇ ਆ ਤੁਸੀਂ ਸਟਾਕ ਦੇ ਵਿੱਚ ਟਰੇਡ ਕਰਦੇ ਜੋ, ਗੱਲ ਇੱਕੋ ਹੀ ਆ। ਜੇ ਘੱਟ ਪੈਸੇ ਵਾਲੇ ਦੇ ਵਿੱਚ ਤੁਸੀਂ ਸਟਾਕ ਦੇ ਵਿੱਚ ਕਰੋਗੇ ਤਾਂ ਉਹਦੇ ਵਿੱਚ ਜ਼ਿਆਦਾ ਪੈਸੇ ਲਾ ਕੇ ਤੁਸੀਂ ਜ਼ਿਆਦਾ ਕੁਆਂਟੀਟੀ ਲੈ ਸਕਦੇ ਜੋ, ਤੇ ਜਿਹੜੀ ਵੱਧ ਪੈਸੇ ਵਾਲਾ ਸਟਾਕ ਹੈ ਉਹਦੇ ਵਿੱਚ ਆਪਾਂ ਘੱਟ ਕੁਆਂਟੀਟੀ ਨਾਲ ਵੀ ਪ੍ਰੋਫਿਟ ਵੱਧ ਕਰ ਸਕਦੇ ਹਾਂ, ਕਿਉਂਕਿ ਉਹਦਾ ਮੂਵ ਜ਼ਿਆਦਾ ਹੋਵੇਗਾ, ਠੀਕ ਹੈ। ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਧੰਨਵਾਦ।